Punjab ਐਗਰੀਕਲਚਰਲ ਯੂਨੀਵਰਸਿਟੀ ਨੂੰ ਬੜੇ ਥੋੜ੍ਹੇ ਸਮੇਂ 'ਚ ਅੱਜ ਦੂਜਾ ਅਵਾਰਡ ਰੈਕਗਨੀਸ਼ਨ ਅਨਾਉਂਸ ਹੋਇਆ। ਆਈ ਸੀ ਆਰ ਵੱਲੋਂ ਸਭ ਤੋਂ ਉੱਚਾ ਗ੍ਰੇਡ, ਜਿਹਨੂੰ ਆਪਾਂ ਏ ਪਲੱਸ ਗ੍ਰੇਡ ਕਹਿੰਦੇ ਆ, ਉਹ ਮਿਲਿਆ ਤੇ ਸਟੇਟ ਐਗਰੀਕਲਚਰਲ ਯੂਨੀਵਰਸਿਟੀਆਂ ਵਿੱਚੋਂ ਪਹਿਲਾ ਰੈਂਕ ਆਪਾਂ ਯੂਨੀਵਰਸਿਟੀ ਨੂੰ ਮਿਲਿਆ।
We are going to have a school of A I. ਉਹਦੇ ਡਿਗਰੀਆਂ ਸਟਾਰਟ ਕਰਾਂਗੇ ਏ ਆਈ, ਆਈ ਓ ਟੀ ਦੇ ਵਿੱਚ, ਜਿਹੜੀ ਕਿ ਇਮੇਜਿੰਗ ਹੈਗੀ ਹੈ, ਡਿਜੀਟਾਈਜੇਸ਼ਨ ਹੈਗੀ, ਇਹ ਨਵਾਂ ਫੀਲਡ ਹੈ। ਨਵੇਂ ਨਵੇਂ ਡਿਗਰੀਆਂ ਸਟਾਰਟ ਕਰਾਂਗੇ ਤੇ ਲੈਬੋਰਟਰੀਜ਼ ਅਸੀਂ ਨਵੀਆਂ ਬਣਾ ਰਹੇ ਹਾਂ।
ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਨੂੰ ਬੜੇ ਥੋੜ੍ਹੇ ਸਮੇਂ 'ਚ ਅੱਜ ਦੂਜਾ ਅਵਾਰਡ ਰੈਕਗਨੀਸ਼ਨ ਅਨਾਉਂਸ ਹੋਇਆ। ਸੋ ਪਿਛਲੇ ਕੁਝ ਸਮੇਂ ਪਹਿਲਾਂ ਆਪਾਂ ਨੂੰ ਆਈ ਸੀ ਆਰ ਵੱਲੋਂ ਸਭ ਤੋਂ ਉੱਚਾ ਗ੍ਰੇਡ, ਜਿਹਨੂੰ ਆਪਾਂ ਏ ਪਲੱਸ ਗ੍ਰੇਡ ਕਹਿੰਦੇ ਆ, ਉਹ ਮਿਲਿਆ ਤੇ ਉਹਦੇ ਵਿੱਚ ਤਕਰੀਬਨ ਯੂਨੀਵਰਸਿਟੀ ਦੀਆਂ ਸਾਰੀਆਂ ਐਕਟੀਵਿਟੀਜ਼, ਰਿਸਰਚ, ਟੀਚਿੰਗ, ਐਕਸਟੈਂਸ਼ਨ, ਹੋਰ ਵੀ ਜੋ ਕੁਛ ਯੂਨੀਵਰਸਿਟੀ ਦਾ ਇਨਫਰਾਸਟਰਕਚਰ ਹੈ, ਉਹਦੇ ਬਾਰੇ ਸਭ ਕੁਛ ਦੇਖਿਆ ਜਾਂਦਾ ਤੇ ਸਾਨੂੰ ਅਵਾਰਡ ਕੀਤਾ ਗਿਆ। ਸੋ ਹੁਣ ਸਾਨੂੰ ਪਰਸੋਂ ਯੂਨੀਵਰਸਿਟੀ ਦੇ ਬਿਹਾਫ 'ਤੇ ਅਸੀਂ ਉਹ ਅਵਾਰਡ ਰਿਸੀਵ ਕੀਤਾ ਜੋ ਨਿਰਫ ਰੈਂਕਿੰਗ ਦਾ। ਸੋ ਬੜੀ ਖੁਸ਼ੀ ਹੋਈ ਜਦੋਂ ਅਸੀਂ ਉੱਥੇ ਗਏ ਤੇ ਜਾਂਦੇ ਸਾਰ ਸਾਨੂੰ ਕਹਿੰਦੇ ਜੀ ਤੁਸੀਂ ਪਹਿਲੀਆਂ ਤਿੰਨ ਕੁਰਸੀਆਂ 'ਤੇ ਰੋਜ਼ ਵਿੱਚ ਬੈਠ ਜਾਓ। ਸਾਨੂੰ ਅੰਦਾਜ਼ਾ ਹੋਇਆ ਕਿ ਸਾਨੂੰ ਕੋਈ ਨਾ ਕੋਈ ਰੈਕਗਨੀਸ਼ਨ ਜ਼ਰੂਰ ਮਿਲਣੀ ਹੈ। ਸੋ ਸਾਨੂੰ ਇਹ ਜਿਹੜਾ ਪਹਿਲਾ ਅਵਾਰਡ ਮਿਲਿਆ, ਇੱਕ ਸੌ ਪੰਤਾਲੀ ਇੰਸਟੀਟਿਊਸ਼ਨਸ ਜਿਹੜੀਆਂ ਟੋਟਲ ਸੀਗੀਆਂ, ਜਿਹੜੀਆਂ ਐਗਰੀਕਲਚਰ ਤੇ ਅਲਾਈਡ ਸੈਕਟਰ 'ਚ ਜਿਨ੍ਹਾਂ ਨੇ ਅਪਲਾਈ ਕੀਤਾ, ਉਹਨਾਂ ਵਿੱਚੋਂ ਆਪਣਾ ਥਰਡ ਰੈਂਕ ਤੇ ਸਟੇਟ ਐਗਰੀਕਲਚਰਲ ਯੂਨੀਵਰਸਿਟੀਆਂ ਵਿੱਚੋਂ ਪਹਿਲਾ ਰੈਂਕ ਆਪਾਂ ਯੂਨੀਵਰਸਿਟੀ ਨੂੰ ਮਿਲਿਆ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਇਹਦੇ 'ਚ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਸਾਡਾ ਪਹਿਲਾ ਆਈ ਸੀ ਆਰ ਵਾਲਾ ਰੈਂਕ ਪੋਜੀਸ਼ਨ ਸੀ, ਜਿਹੜਾ ਸਾਨੂੰ ਏ ਗ੍ਰੇਡ ਮਿਲਿਆ, ਏ ਪਲੱਸ, ਇਹਦੇ 'ਚ ਫਰਕ ਇਹ ਹੈ ਕਿ ਇਸ ਨਿਰਫ ਰੈਂਕਿੰਗ ਵਿੱਚ ਖਾਸ ਤੌਰ 'ਤੇ ਜਿਹੜੀਆਂ ਟੀਚਿੰਗ ਐਕਟੀਵਿਟੀਜ਼ ਹੈ, ਉਹ ਯੂਨੀਵਰਸਿਟੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਰਿਸਰਚ ਦੇ ਸਾਨੂੰ ਕਾਫੀ ਅਵਾਰਡ ਅੱਗੇ ਵੀ ਮਿਲਦੇ ਰਹੇ, ਐਕਸਟੈਂਸ਼ਨ ਦੇ ਮਿਲੇ ਗਵਾਹ ਕਿ ਅਸੀਂ ਬਹੁਤ ਯੂਨੀਵਰਸਿਟੀ ਵਧੀਆ ਕੰਮ ਕਰ ਰਹੀ ਹੈ। ਸੋ ਇਹ ਟੀਚਿੰਗ ਦਾ ਖਾਸ ਤੌਰ 'ਤੇ ਅਵਾਰਡ ਹੈ, ਜਿਹਦੇ ਵਿੱਚ ਸਟੂਡੈਂਟ ਕਿੰਨੇ ਹੈ ਯੂਨੀਵਰਸਿਟੀ 'ਚ, ਫੈਕਲਟੀ ਕਿੰਨੀ ਹੈ, ਫੈਕਲਟੀ ਸਟੂਡੈਂਟ ਰੇਸ਼ੋ ਕਿੰਨਾ ਸੇ, ਸਾਡੇ ਜਿਹੜੇ ਸਟੂਡੈਂਟਸ ਹੈ ਉਹ ਬਾਹਰ ਜਾ ਕੇ ਕੀ ਉਹ ਹਾਇਰ ਇੰਸਟੀਟਿਊਸ਼ਨ 'ਚ ਜਾਂਦੇ ਹੈ ਕਿ ਜੋਬਸ ਕਰਦੇ ਹੈ। ਸੋ ਉਹ ਇਹਦੇ ਵਿੱਚ ਸਾਨੂੰ ਰੈਕਗਨਾਈਜ਼ ਕੀਤਾ ਗਿਆ। ਸੋ ਸਾਨੂੰ ਬੜੀ ਖੁਸ਼ੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਵਾਈਸ ਚਾਂਸਲਰ ਸਾਹਿਬ ਸਾਡੇ ਯੂਨੀਵਰਸਿਟੀ ਦੇ, ਜਿਨ੍ਹਾਂ ਨੇ ਸਾਡੀ ਯੂਨੀਵਰਸਿਟੀ ਨੂੰ ਕਾਫੀ ਵਧੀਆ ਡਾਇਰੈਕਸ਼ਨ ਦਿੱਤੀ ਅਤੇ ਅਸੀਂ ਵਧੀਆ ਕੰਮ ਕਰ ਰਹੇ ਹਾਂ। ਫਿਰ ਯੂਨੀਵਰਸਿਟੀ ਦੀ ਸਾਰੀ ਫੈਕਲਟੀ, ਸਾਰੇ ਡੀਨ ਡਾਇਰੈਕਟਰਸ, ਖਾਸ ਤੌਰ 'ਤੇ ਮੇਰੀ ਨਿਰਫ ਟੀਮ ਸੋ ਅੱਜ ਇੱਥੇ ਮੌਜੂਦ ਹੈ, ਤਕਰੀਬਨ ਸੱਤ ਅੱਠ ਜਣੇ ਜਿਨ੍ਹਾਂ ਨੇ ਕਾਫੀ ਮਿਹਨਤ ਕੀਤੀ। ਅੱਡ ਅੱਡ ਕਾਲਜਾਂ ਵਿੱਚੋਂ ਸਾਨੂੰ ਇੱਕ ਇੱਕ ਦੋ ਦੋ ਜਾਣੇ ਸੀ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਸੋ ਇਹ ਸਾਨੂੰ ਅਵਾਰਡ ਦਵਾਇਆ। ਸੋ ਮੈਨੂੰ ਬਹੁਤ ਬਹੁਤ ਮੁਬਾਰਕਾਂ ਯੂਨੀਵਰਸਿਟੀ ਨੂੰ, ਸਾਰਿਆਂ ਨੂੰ, ਵੀ ਸੀ ਸਾਹਿਬ ਨੂੰ, ਰਜਿਸਟਰਾਰ ਸਾਹਿਬ ਨੂੰ।
ਮਾਣ ਵਾਲੀ ਗੱਲ ਹੈ ਕਿ ਪੰਜਾਬ ਯੂਨੀਵਰਸਿਟੀ ਜੋ ਹੈ, ਨਿਰਫ ਦੀ ਰੈਂਕਿੰਗ ਜੋ ਹੋਈ ਹੈ, ਦੋ ਦਿਨ ਪਹਿਲੇ ਅਨਾਉਂਸ ਹੋਈ ਹੈ ਨਵੀਂ ਦਿੱਲੀ ਦੇ ਵਿੱਚ, ਸੋ ਉਹਦੇ ਮੁਤਾਬਕ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਉਹ ਨੰਬਰ ਵਨ 'ਤੇ ਟੌਪ 'ਤੇ ਆਈ ਹੈ ਅਤੇ ਇੰਡੀਆ ਦੇ ਵਿੱਚ ਜੋ ਸਾਡੀਆਂ ਪਝੱਤਰ ਐਗਰੀਕਲਚਰ ਯੂਨੀਵਰਸਿਟੀਆਂ ਨੇ, ਸੋ ਉਹਨਾਂ ਦੇ ਟੌਪ 'ਤੇ ਆਈ ਇਹ। ਅਤੇ ਜਦੋਂ ਅਸੀਂ ਰਿਸਰਚ ਇੰਸਟੀਚਿਊਟਸ ਵੀ ਵਿੱਚ ਇਨਕਲੂਡ ਕਰ ਲੈਂਦੇ ਹਾਂ, ਫਿਰ ਤੀਜੇ ਨੰਬਰ 'ਤੇ ਹੈਗੀ। ਅਤੇ ਪਿਛਲੇ ਸਾਲ ਵੀ ਅਸੀਂ ਇਹ ਰੇਟਿੰਗ 'ਚ ਪਾਰਟੀਸਪੇਟ ਕੀਤਾ ਸੀ ਅਤੇ ਉਦੋਂ ਵੀ ਪੰਜਾਬ ਯੂਨੀਵਰਸਿਟੀ ਜਿਹੜੀ ਸੀ ਉਹ ਨੰਬਰ ਵਨ 'ਤੇ ਸੀ। ਸੋ ਸਾਨੂੰ ਇਹ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਨੰਬਰ ਵਨ ਨੂੰ ਮੇਨਟੇਨ ਕੀਤਾ ਹੈਗਾ, ਜਿਹੜਾ ਕਿ ਬਹੁਤ ਔਖਾ ਹੈਗਾ।
ਡਾਕਟਰ ਸਾਹਿਬ, ਕਿਹੜੇ ਕਿਹੜੇ ਪੈਰਾਮੀਟਰ ਹੁੰਦੇ ਆ ਜਿਹੜੇ ਉਹ ਦੇਖਦੇ ਆ ਕਿ
ਇਹਦੇ 'ਚ ਪੈਰਾਮੀਟਰ ਹੁੰਦਾ ਇੱਕ ਤਾਂ ਜਿਹੜੀ ਇਹ ਹੈਗਾ ਕਿ ਜਿਹੜੇ ਸਟੂਡੈਂਟਸ ਅਸੀਂ ਲੈਂਦੇ ਹਾਂ ਅਤੇ ਉਹਨਾਂ ਦੇ ਕਿੰਨੇ ਪਾਸ ਆਊਟ ਕਰਦੇ ਨੇ ਅਤੇ ਉਹਨਾਂ ਦੀ ਕਿੰਨੇ ਜਿਹੜੇ ਇੰਪਲੋਇਮੈਂਟ, ਕਿੰਨੇ ਕੁ ਬੰਦੇ ਇੰਪਲੋਇਮੈਂਟ ਦੇ ਵਿੱਚ ਆਉਂਦੇ ਨੇ, ਉਹ ਸਾਰੀਆਂ ਚੀਜ਼ਾਂ।
ਪਲੇਸਮੈਂਟ ਜੀ?
ਜਿਹੜੀ ਰਿਸਰਚ ਅਸੀਂ ਕਰਦੇ ਹਾਂ ਉਹਦੇ ਵਿੱਚ ਅਸੀਂ ਕਿੰਨੀਆਂ ਟੈਕਨੋਲੋਜੀ ਡਿਵੈਲਪ ਕਰਦੇ ਹਾਂ, ਕਿੱਦਾਂ ਕਿੱਦਾਂ ਦੀਆਂ ਟੈਕਨੋਲੋਜੀ ਡਿਵੈਲਪ ਕਰਦੇ ਹਾਂ। ਜਿਹੜੀ ਸਾਡੀ ਐਕਸਟੈਂਸ਼ਨ ਹੈਗੀ ਹੈ ਉਹਨੂੰ ਹਾਲੇ ਵੇਟੇਜ ਘੱਟ ਹੈਗੀ ਹੈ, ਅਸੀਂ ਚਾਹੁੰਦੇ ਉਹ ਵੇਟੇਜ ਵਧੇ, ਕਿਉਂਕਿ ਐਕਸਟੈਂਸ਼ਨ ਦਾ ਵੀ ਕੰਮ ਅਸੀਂ ਬਹੁਤ ਕਰ ਰਹੇ ਹਾਂ, ਪਰ ਉਹ ਇਹ ਉਹਦੇ ਹਾਲੇ ਐਕਸਟੈਂਸ਼ਨ ਦੇ ਪੈਰਾਮੀਟਰ ਇਹਦੇ 'ਚ ਘੱਟ ਨੇ ਬਹੁਤ ਜ਼ਿਆਦਾ, ਅਸੀਂ ਚਾਹੁੰਦੇ ਉਹ ਵੀ ਹੋਣੇ ਚਾਹੀਦੇ ਨੇ, ਉਹ ਅਸੀਂ ਕੰਮ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਜਿਹੜੀ ਪਰਸੈਪਸ਼ਨ ਬਿਲਡਿੰਗ ਹੈ ਉਹਦਾ ਵੀ ਇਹਦੇ 'ਚ ਮਾਰਕਸ ਮਿਲਦੇ ਨੇ। ਪਰਸੈਪਸ਼ਨ ਬਿਲਡਿੰਗ ਤੁਸੀਂ ਲੋਕ ਹੋ, ਮੀਡੀਆ ਦੇ ਲੋਕ ਆ, ਜੋ ਚੰਗੀਆਂ ਚੰਗੀਆਂ ਖਬਰਾਂ ਲਾਉਂਦੇ ਆ, ਤੁਸੀਂ ਵੀਡੀਓ ਬਣਾਉਂਦੇ ਹੋ, ਬਾਹਰ ਭੇਜਦੇ ਹੋ, ਪਰਸੈਪਸ਼ਨ ਉਹਦੇ ਨਾਲ ਸਾਡੀ ਬਿਲਡਅਪ ਹੁੰਦੀ ਹੈਗੀ ਅਤੇ ਉਹਦੇ ਵੀ ਇਹਦੇ 'ਚ ਮਾਰਕਸ ਲੱਗਦੇ ਨੇ। ਸੋ ਤੁਹਾਡਾ ਬਹੁਤ ਧੰਨਵਾਦ ਮੀਡੀਆ ਦਾ, ਜਿੰਨੇ ਵੀ ਮੀਡੀਆ ਦੇ ਪਰਸਨ ਇੱਥੇ ਆਏ ਹੋਏ ਨੇ। ਸੋ ਇਹ ਕੁਛ ਪੈਰਾਮੀਟਰਸ ਨੇ ਇਹਦੇ। ਹਾਂਜੀ, ਉਹ ਵੀ ਦੇਖੋ ਕਾਰਨ ਇਹ ਹੈਗਾ ਕਿ ਜਿਵੇਂ ਹੁਣ ਕਲਾਈਮੇ ਆਪਾਂ ਕਰਦੇ ਹਾਂ, ਇਨਵਾਇਰਮੈਂਟ ਦੀ ਗੱਲ ਕਰਦੇ ਹਾਂ, ਅਤੇ ਜਦੋਂ ਹੁਣ ਅਕਤੂਬਰ ਅਤੇ ਸਤੰਬਰ ਦਾ ਮਹੀਨਾ ਆਉਣਾ ਅਤੇ ਜਦੋਂ ਅੱਗ ਲੱਗਦੀ ਖੇਤਾਂ ਦੇ ਵਿੱਚ, ਧੂੰਆਂ ਹੈਗਾ ਅਤੇ ਦਿੱਲੀ ਤੱਕ ਰੌਲਾ ਪੈਂਦਾ ਕਿ ਪੰਜਾਬ ਦਾ ਧੂੰਆਂ ਜਿਹੜਾ ਇਨਵਾਇਰਮੈਂਟ ਖਰਾਬ ਕਰ ਰਿਹਾ। ਹਾਲਾਂਕਿ ਉਹ ਗੱਲ ਨਹੀਂ ਹੈਗੀ ਕਿ ਪੰਜਾਬ ਦਾ ਹੀ ਧੂੰਆਂ ਦਿੱਲੀ ਜਾ ਰਿਹਾ, ਉਹਦੀ ਆਪਣੀ ਬੜੀ ਉੱਥੇ ਪ੍ਰੋਬਲਮ ਹੈਗੀ ਹੈ। ਅਤੇ ਪਰ ਉਹਦੇ 'ਚ ਪੀ ਏ ਯੂ ਦਾ ਬਹੁਤ ਵੱਡਾ ਰੋਲ ਹੈ ਕਿ ਅਸੀਂ ਜਿਹੜੀ ਅੱਗ ਲੱਗਣ ਤੋਂ ਕਿਵੇਂ ਬਚਾਉਣਾ, ਫਾਰਮਰ ਨੂੰ ਟ੍ਰੇਨਿੰਗਾਂ ਦੇ ਰਹੇ ਹੈਗੇ, ਬਹੁਤ ਸਾਰੀ ਮਸ਼ੀਨਰੀ ਡਿਵੈਲਪ ਕਰਦੇ ਹਾਂ ਤਾਂ ਕਿ ਅਸੀਂ ਜਿਹੜੀ ਬਰਨਿੰਗ ਹੈਗੀ ਰੈਜ਼ੀਡਿਊ ਦੀ ਉਹ ਘੱਟ ਤੋਂ ਘੱਟ ਕਰੀਏ। ਅਤੇ ਬਾਕੀ ਕਲਾਈਮੇਟ ਚੇਂਜ ਸਾਡਾ ਆ ਰਿਹਾ ਹੈਗਾ, ਉਹਦੇ 'ਚ ਖਾਸ ਕਰਕੇ ਜਿਹੜੀ ਹਾਈ ਟੈਂਪਰੇਚਰ ਹੈ, ਦੋ ਸਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਪੰਜਾਬ ਦੀ ਜਿਹੜੀ ਪ੍ਰੋਡਕਟੀਵਿਟੀ ਹੈਗੀ ਉਹ ਬਹੁਤ ਘੱਟ ਗਈ ਸੀ ਵੀਹ ਪਰਸੈਂਟ ਤੱਕ। ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉੱਦਾਂ ਦੀਆਂ ਵਰਾਇਟੀਆਂ ਡਿਵੈਲਪ ਕਰੀਏ, ਜੇ ਹਾਈ ਟੈਂਪਰੇਚਰ ਆਉਂਦਾ ਅਤੇ ਤਾਂ ਕੀ ਕਰਨਾ। ਐਤਕੀ ਜੋ ਇੱਕ ਇੰਪੋਰਟੈਂਟ ਚੀਜ਼ ਹੋਈ ਹੈ, ਦੋ ਰਿਕਾਰਡ ਟੁੱਟੇ ਨੇ। ਸਰਦੀਆਂ ਦੇ ਵਿੱਚ ਸਾਡਾ ਇੱਕ ਪੰਜਾਹ ਸਾਲਾਂ ਦਾ ਰਿਕਾਰਡ ਟੁੱਟਿਆ। ਸਾਡੀ ਜਿਹੜੀ ਸਰਦੀ ਸੀ ਉਹ ਦਸੰਬਰ ਅਤੇ ਜਨਵਰੀ ਦੋ ਮਹੀਨੇ ਪ੍ਰੋਲੋਂਗ ਹੋ ਗਈ ਸੀ ਅਤੇ ਦੋ ਮਹੀਨੇ ਸੂਰਜ ਨਹੀਂ ਵੇਖਿਆ ਆਪਾਂ, ਧੁੰਦ ਸੀ। ਉਹਦੇ ਨਾਲ ਕੀ ਆ ਗਿਆ ਸੀ, ਜਿਹੜਾ ਵਿਜੀਬਲ ਇਫੈਕਟ ਹੈਗਾ, ਪੰਜਾਬ ਦੇ ਵਿੱਚ ਜਿੰਨੇ ਨਿੰਮਾਂ ਦੇ ਦਰੱਖਤ ਸੀ ਉਹਨਾਂ ਦੇ ਪੱਤੇ ਸੁੱਕ ਗਏ ਸੀ, ਪਗੋਡਾ ਦੇ ਪੱਤੇ ਸੁੱਕ ਗਏ ਸੀ। ਉਹ ਇੱਕ ਇਫੈਕਟ ਹੈ, visible effect of climate change.
ਸੋ ਉਹਦੇ ਵਾਸਤੇ ਅਸੀਂ ਫਿਊਚਰ ਵਾਸਤੇ ਵਰੀਡ ਹਾਂ ਕਿ ਜਦੋਂ ਇਹ ਧੁੰਦ ਪੈਂਦੀ ਹੈ ਨਾ, ਅਤੇ ਉਹਦੇ ਨਾਲ ਫੋਟੋਸਿੰਥੇਸਿਸ ਘੱਟ ਜਾਂਦੀ ਹੈ ਅਤੇ ਜਿਹੜੀਆਂ ਫਸਲਾਂ ਹੁੰਦੀਆਂ ਉਹਦੇ 'ਚ ਫੋਟੋਸਿੰਥੇਸਿਸ ਨਾ ਹੋਣ ਕਰਕੇ ਉਹਦੀ ਪ੍ਰੋਡਕਟੀਵਿਟੀ ਘੱਟ ਜਾਂਦੀ, ਰਾਈਸ ਵਿੱਚ ਬਹੁਤ ਘੱਟਦੀ ਹੈਗੀ ਹੈ। ਅਤੇ ਇਸ ਕਰਕੇ ਅਸੀਂ ਉੱਧਰ ਵੀ ਕੰਮ ਕਰਨਾ, ਨਾਲ ਨਾਲ ਕਿਤੇ ਗੜੇ ਪੈ ਰਹੇ ਨੇ, ਫਲੱਡ ਆ ਰਹੇ ਨੇ, ਸਾਰਾ ਕੁਛ ਉਹ ਅਸੀਂ ਕਲਾਈਮੇਟ ਚੇਂਜ ਦੇ ਅੰਡਰ ਕਰ ਰਹੇ ਹਾਂ। ਸੋ ਕਲਾਈਮੇਟ ਰੈਜ਼ੀਲੀਐਂਟ ਟੈਕਨੋਲੋਜੀ ਅਸੀਂ ਡਿਵੈਲਪ ਕਰ ਰਹੇ ਹਾਂ।
ਸਰਕਾਰ ਵੱਲੋਂ ਸਰ ਬਜਟ ਵੀ ਵਧਾਇਆ ਗਿਆ ਸੀਗਾ, ਸੋ।
ਦੇਖੋ, ਸਰਕਾਰ ਦੀ ਸਪੋਰਟ ਤਾਂ ਹਮੇਸ਼ਾ ਹੀ, ਉਹ ਤੋਂ ਬਗੈਰ ਅਸੀਂ ਚੱਲ ਨਹੀਂ ਸਕਦੇ। ਪਿੱਛੇ ਪਹਿਲਾਂ ਸਾਡੇ ਗ੍ਰੇਡ ਸਰਕਾਰ ਨੇ ਨਵੇਂ ਲਾਗੂ ਕੀਤੇ ਨੇ, ਸੱਤ ਸਾਲ ਜਿਹੜੇ ਲੱਗੇ ਹੀ ਨਹੀਂ ਸੀ ਪਹਿਲਾਂ, ਉਹ ਲੱਗੇ ਨੇ। ਉਸ ਤੋਂ ਬਾਅਦ ਸਾਨੂੰ ਹੁਣ ਐਤਕੀ ਸਪੈਸ਼ਲ ਗ੍ਰਾਂਟ ਮਿਲੀ ਹੈ, ਜਿਹੜੀ ਕਿ ਚਾਲੀ ਕਰੋੜ ਦੀ ਗ੍ਰਾਂਟ ਹੈ, ਅਤੇ ਉਹ ਇਨਫਰਾਸਟਰਕਚਰ ਜਿਹੜੀ ਪੰਜਾਬ ਦੀ ਹੈ, PAU ਦੀ ਹੈਗੀ, ਉਹਨੂੰ ਅਸੀਂ ਅਪਗ੍ਰੇਡ ਕਰਨਾ ਹੈਗਾ, ਉਹ ਸਾਰਾ ਅਸੀਂ ਬਣਾ ਰਹੇ ਹਾਂ। ਅਤੇ ਇਹਦੇ ਨਾਲ ਕੀ ਹੈਗਾ ਕਿ ਸਾਨੂੰ ਰਿਸਰਚ ਗ੍ਰਾਂਟਸ ਤਾਂ ਬਹੁਤ ਮਿਲਦੀਆਂ ਰਹਿੰਦੀਆਂ ਨੇ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ, ਪੰਜਾਬ ਗੌਰਮੈਂਟ ਵੱਲੋਂ ਸਪੋਰਟ ਆਉਂਦੀ ਹੈ, ਪਰ ਜਿਹੜੀ ਇਨਫਰਾਸਟਰਕਚਰ ਸਪੋਰਟ ਹੈਗੀ ਇਹ ਸਾਨੂੰ ਬਾਹਰੋਂ ਕਿਤੋਂ ਨਹੀਂ ਮਿਲਦੀ। ਸੋ ਇਹ ਪੰਜਾਬ ਗੌਰਮੈਂਟ ਨੇ ਸਾਨੂੰ ਸਪੋਰਟ ਕੀਤਾ ਅਤੇ ਅਸੀਂ ਸਾਰਾ ਗਰਾਊਂਡ ਵਰਕ ਆਲਮੋਸਟ ਕਰ ਲਿਆ ਉਹਦਾ, ਕਿਹੜਾ ਪੈਸਾ ਕਿੰਨਾ ਕਿੱਥੇ ਖਰਚਣਾ ਹੈਗਾ। ਅੱਜ ਵੀ ਅਸੀਂ ਮੀਟਿੰਗ ਕੀਤੀ ਹੈ ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਕੱਤੀ ਮਾਰਚ ਤੱਕ ਉਹ ਪੈਸਾ ਜਦੋਂ ਵੀ ਆਉਂਦਾ ਉਹਨੂੰ ਪ੍ਰੋਪਰਲੀ ਯੂਟੀਲਾਈਜ਼ ਕਰਕੇ ਅਸੀਂ ਇਨਫਰਾਸਟਰਕਚਰ ਜਿਹੜੀ ਉਹਨੂੰ। ਹਾਂਜੀ, ਏ ਆਈ ਬਹੁਤ ਇੰਪੋਰਟੈਂਟ ਫੀਲਡ ਹੈ, ਏ ਆਈ ਅਤੇ ਆਈ ਓ ਟੀ। ਇੱਕ ਅਸੀਂ ਸੋਚਿਆ ਕਿ ਅਸੀਂ ਆਪਣੀ ਯੂਨੀਵਰਸਿਟੀ ਦੇ ਵਿੱਚ ਇੱਕ, ਮੈਂ ਅਨਾਉਂਸ ਹੀ ਕਰ ਦਿੰਦਾ ਅੱਜ, we are going to have a school of A I in agriculture. ਉਹ ਨਵਾਂ ਸਕੂਲ ਬਣਾਵਾਂਗੇ ਅਸੀਂ, ਜਿਹਦੇ ਵਿੱਚ ਅਸੀਂ ਉਹਦੇ 'ਚ ਟੀਚਿੰਗ ਵੀ ਬਣਾਵਾਂਗੇ, ਟੀਚਿੰਗ ਰੱਖਾਂਗੇ ਕਿ ਉਹਦੇ ਡਿਗਰੀਆਂ ਸਟਾਰਟ ਕਰਾਂਗੇ ਏ ਆਈ ਆਈ ਓ ਟੀ ਦੇ ਵਿੱਚ, ਜਿਹੜੀ ਕਿ ਇਹ ਇਮੇਜਿੰਗ ਹੈਗੀ ਹੈ, ਡਿਜੀਟਾਈਜੇਸ਼ਨ ਹੈਗੀ, ਇਹ ਨਵਾਂ ਫੀਲਡ ਹੈ। ਨਵੇਂ ਨਵੀਆਂ ਡਿਗਰੀਆਂ ਸਟਾਰਟ ਕਰਾਂਗੇ ਅਤੇ ਲੈਬੋਰਟਰੀਜ਼ ਅਸੀਂ ਨਵੀਆਂ ਬਣਾ ਰਹੇ ਹਾਂ। ਅਸੀਂ ਇਹਦੇ ਵਾਸਤੇ ਕੋਲੈਬੋਰੇਸ਼ਨ ਕੀਤੀ ਹੈ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਜਿਹੜੀ ਹੈਗੀ ਉਹਨਾਂ ਦੇ ਨਾਲ। ਉਹਨਾਂ ਦੀਆਂ ਬਹੁਤ ਅੱਛੀਆਂ ਲੈਬੋਰਟਰੀਜ਼ ਨੇ ਏ ਆਈ ਦੇ ਵਿੱਚ ਅਤੇ ਜਿਹੜੀਆਂ ਇਮੇਜਿੰਗ ਦੇ ਵਿੱਚ, ਅਤੇ ਉਹਨਾਂ ਨਾਲ ਕੋਲੈਬੋਰੇਸ਼ਨ ਕਰਕੇ ਅਸੀਂ ਪ੍ਰੋਡਕਟ ਵੀ ਬਣਾ ਰਹੇ ਹਾਂ। ਉਹਨਾਂ ਦੀ ਜਿਹੜੀ ਟੈਕਨੋਲੋਜੀ ਹੈਗੀ, ਉਹ ਜਿਹੜਾ ਸਾਡਾ ਏ ਆਈ ਦਾ ਸਕੂਲ ਬਣੇਗਾ ਉਹਦੇ 'ਚ ਅਸੀਂ ਇੰਸਟਾਲ ਕਰ ਰਹੇ ਹਾਂ। ਸੋ ਅਗਲੇ ਸਾਲ ਅਸੀਂ ਇਹ ਸਕੂਲ ਬਣਾ ਕੇ ਡਿਗਰੀਆਂ ਵੀ ਸਟਾਰਟ ਕਰਾਂਗੇ ਅਤੇ ਸੈਪਰੇਟ ਅਸੀਂ ਅੱਛੀਆਂ ਲੈਬੋਰਟਰੀਜ਼ ਬਣਾਵਾਂਗੇ, ਅਤੇ ਉਹ ਏ ਆਈ ਦੇ ਅੱਗੇ ਜ਼ਮਾਨਾ ਹੈਗਾ ਹੁਣ। ਅਤੇ ਸਾਡਾ ਇਸੇ ਤਰ੍ਹਾਂ ਜਿਹੜਾ ਡਿਜੀਟਲ ਟੈਕਨੋਲੋਜੀ ਪਾਰਕ ਬਣ ਰਿਹਾ, ਉਹ ਵੀ ਏ ਆਈ ਬੇਸਡ ਹੈ, ਇਮੇਜਿੰਗ ਬੇਸਡ ਹੈ, ਉਹ ਵੀ ਇਸੇ ਦਾ ਪਾਰਟ।
ਵਿੱਚ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ first ranking among agriculture universities ਵਿੱਚ ਪ੍ਰਾਪਤ ਹੋਇਆ ਹੈ, ਇਹ ਸਾਡੇ ਆਨਰੇਬਲ ਵਾਈਸ ਚਾਂਸਲਰ ਸਾਹਿਬ ਦੀ ਜੋ ਲੀਡਰਸ਼ਿਪ ਤੇ ਦੀ ਕੁਆਲਿਟੀ ਆ ਤੇ ਜੋ ਉਹਨਾਂ ਦੀ ਵਿਜ਼ਨ ਹੈ, ਉਹਨਾਂ ਦੀ continuous sustained effort for twenty four into seven and ਸਾਡੇ ਬਹੁਤ ਹੀ ਕਮਿਟਡ ਜਿਹੜੇ ਆਫੀਸਰਸ ਆ ਐਂਡ ਸਾਡੇ ਡੀਨਸ ਆ, ਉਹਨਾਂ ਦੀ ਕੰਟੀਨਿਊਅਸ ਐਫਰਟਸ ਦੇ ਨਾਲ ਹੀ ਸੰਭਵ ਹੋਇਆ ਹੈਗਾ। And for that I congratulate uh, to Honorable V C Saab and all the senior officers of the institute, and it's a matter of great pride for this institute as well as of Punjab.